ਖਬਰ ਲੈਂਦੇ ਹਾਂ ਮਾਨਸਾ ਤੋਂ, ਜਿੱਥੇ ਇੱਕ ਲਾੜਾ ਮਨਦੀਪ ਸਿੰਘ ਜੋ ਕਿ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਨ ਦੇ ਚੱਲਿਆ, ਪਰ ਉਸਨੇ ਬਾਰਡਰ ਦੇ ਉੱਪਰ ਬੈਠੇ ਸੰਘਰਸ਼ ਲੜ ਰਹੇ ਕਿਸਾਨਾਂ ਦੇ ਲਈ ਬਹੁਤ ਵਧੀਆ ਕੰਮ ਕੀਤਾ। ਉਸਨੇ ਕਿਹਾ ਕਿ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਕਿ ਅਸੀਂ ਆਪਣੀਆਂ ਨਸਲਾਂ ਅਤੇ ਫਸਲਾਂ ਨੂੰ ਬਚਾਉਣ ਦੇ ਲਈ ਬਾਰਡਰ ਦੇ ਕਿਸਾਨਾਂ ਦਾ ਸਾਥ ਦਈਏ। ਤੁਹਾਨੂੰ ਦੱਸ ਦਈਏ ਕਿ ਉਸਨੇ ਆਪਣੀ ਬਰਾਤ ਦੇ ਵਿੱਚ ਜਿੰਨੀਆਂ ਵੀ ਗੱਡੀਆਂ ਸੀ, ਉਸ ਦੇ ਉੱਪਰ ਕਿਸਾਨੀ ਝੰਡੇ ਇਸੇ ਕਰਕੇ ਲਗਾਏ ਅਤੇ ਉਸਨੇ ਦਿਖਾਇਆ ਕਿ ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਤੁਸੀਂ ਆਪ ਹੀ ਦੇਖੋ ਤੇ ਸੁਣੋ ਕਿ ਨੌਜਵਾਨ ਨੇ ਕੀ ਕੁਝ ਕਿਹਾ।
ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਵੱਧ ਤੋਂ ਵੱਧ ਕਿਸਾਨ ਆਪਣੇ ਬਾਰਡਰ ਤੇ, ਖਨੌਰੀ ਬਾਰਡਰ ਤੇ ਪਹੁੰਚੋ ਤੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ।
ਹਾਂਜੀ, ਅੱਜ ਆਪਣੇ ਛੋਟੇ ਭਰਾ ਮਨਦੀਪ ਸਿੰਘ ਸੰਧੂ, ਪਿੰਡ ਸੱਕਾਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਉਹਨਾਂ ਦੀ ਮੈਰਿਜ ਸੀ। ਸਾਡੇ ਚਾਚਾ ਜੀ ਜਸਕਰਨ ਸਿੰਘ ਸੰਧੂ ਵੱਲੋਂ ਮੈਸੇਜ ਲੱਗਿਆ ਸੀ ਕਿ ਆਪਾਂ ਜਿੰਨੀਆਂ ਵੀ ਗੱਡੀਆਂ ਲੈ ਕੇ ਜਾਣੀਆਂ, ਜਿੰਨੇ ਵੀ ਵਹੀਕਲ ਬਰਾਤ ਲੈ ਕੇ ਜਾਣੇ ਆ, ਸਾਰਿਆਂ ਤੇ ਬਕਾਇਦਾ ਕਿਸਾਨੀ ਵਾਲੇ ਝੰਡੇ ਅਤੇ ਪੋਸਟਰ ਜਿਹੜੇ ਖਨੌਰੀ ਚੱਲੋ ਦੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੋ ਮਰਨ ਵਰਤ 'ਤੇ ਬੈਠੇ ਆ, ਉਹਨਾਂ ਦੀ ਸਪੋਰਟ ਦੇ ਵਿੱਚ ਜੋ ਰਤਨਪੁਰਾ, ਸ਼ੰਭੂ ਦੇ ਖਨੌਰੀ ਤੇ ਲੰਮੇ ਸਮੇਂ ਤੋਂ ਪੂਰੇ ਦੇਸ਼ ਭਰ ਦੇ ਕਿਸਾਨਾਂ ਦੇ ਜਿਹੜਾ ਹੱਕੀ ਮੰਗਾਂ ਲਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਬਿਨਾਂ ਕਿਸੇ ਅਨਾਜ ਦਾ ਦਾਣਾ ਖਾਧੇ ਤੋਂ ਅੱਜ ਚੁਰਾਸੀ ਦਿਨਾਂ ਤੋਂ ਮਰਨ ਵਰਤ 'ਤੇ ਬੈਠੇ ਹਨ, ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਕਿਹਾ ਸੀ ਆਪਾਂ ਪ੍ਰਚਾਰ ਕਰਨਾ। ਬਹੁਤ ਹੀ ਵਧੀਆ ਲੱਗਿਆ ਜਦੋਂ ਕਿ ਨੌਜਵਾਨ ਅੱਜ ਕੱਲ੍ਹ ਵਿਦੇਸ਼ਾਂ ਦੇ ਵਿੱਚ ਜਾ ਰਹੇ ਆ। ਜੇ ਕੋਈ ਨੌਜਵਾਨ ਆਪਦੇ ਖੇਤੀ ਖਾਤਰ, ਜ਼ਮੀਨ ਖਾਤਰ ਇਸ ਅੰਦੋਲਨਾਂ ਦੇ ਵਿੱਚ ਜਿਹੜੇ ਹਿੱਸਾ ਲੈਂਦੇ ਆ, ਅੱਜ ਆਪਣੇ ਖੁਸ਼ੀ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਅੰਦੋਲਨ ਨੂੰ ਵੀ ਮਤਲਬ ਲੋਕਾਂ ਦੇ ਵਿੱਚ ਲਿਜਾਣ ਦੀ ਜਿਹੜੀ ਹੈਗੀ ਆ ਗੱਲ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Aone Punjabi Tv ਲਈ ਮਾਨਸਾ ਤੋਂ ਜੁਗਰਾਜ ਚਹਿਲ ਦੀ ਰਿਪੋਰਟ। ਖਬਰ ਲੈਂਦੇ ਹਾਂ ਮਾਨਸਾ ਤੋਂ, ਜਿੱਥੇ ਇੱਕ ਲਾੜਾ ਮਨਦੀਪ ਸਿੰਘ ਜੋ ਕਿ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਨ ਦੇ ਚੱਲਿਆ, ਪਰ ਉਸਨੇ ਬਾਰਡਰ ਦੇ ਉੱਪਰ ਬੈਠੇ ਸੰਘਰਸ਼ ਲੜ ਰਹੇ ਕਿਸਾਨਾਂ ਦੇ ਲਈ ਬਹੁਤ ਵਧੀਆ ਕੰਮ ਕੀਤਾ। ਉਸਨੇ ਕਿਹਾ ਕਿ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਕਿ ਅਸੀਂ ਆਪਣੀਆਂ ਨਸਲਾਂ ਅਤੇ ਫਸਲਾਂ ਨੂੰ ਬਚਾਉਣ ਦੇ ਲਈ ਬਾਰਡਰ ਦੇ ਕਿਸਾਨਾਂ ਦਾ ਸਾਥ ਦਈਏ। ਤੁਹਾਨੂੰ ਦੱਸ ਦਈਏ ਕਿ ਉਸਨੇ ਆਪਣੀ ਬਰਾਤ ਦੇ ਵਿੱਚ ਜਿੰਨੀਆਂ ਵੀ ਗੱਡੀਆਂ ਸੀ, ਉਸ ਦੇ ਉੱਪਰ ਕਿਸਾਨੀ ਝੰਡੇ ਇਸੇ ਕਰਕੇ ਲਗਾਏ ਅਤੇ ਉਸਨੇ ਦਿਖਾਇਆ ਕਿ ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਤੁਸੀਂ ਆਪ ਹੀ ਦੇਖੋ ਤੇ ਸੁਣੋ ਕਿ ਨੌਜਵਾਨ ਨੇ ਕੀ ਕੁਝ ਕਿਹਾ।
ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਵੱਧ ਤੋਂ ਵੱਧ ਕਿਸਾਨ ਆਪਣੇ ਬਾਰਡਰ ਤੇ, ਖਨੌਰੀ ਬਾਰਡਰ ਤੇ ਪਹੁੰਚੋ ਤੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ।
ਹਾਂਜੀ, ਅੱਜ ਆਪਣੇ ਛੋਟੇ ਭਰਾ ਮਨਦੀਪ ਸਿੰਘ ਸੰਧੂ, ਪਿੰਡ ਸੱਕਾਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਉਹਨਾਂ ਦੀ ਮੈਰਿਜ ਸੀ।
ਸਾਡੇ ਚਾਚਾ ਜੀ ਜਸਕਰਨ ਸਿੰਘ ਸੰਧੂ ਵੱਲੋਂ ਮੈਸੇਜ ਲੱਗਿਆ ਸੀ ਕਿ ਆਪਾਂ ਜਿੰਨੀਆਂ ਵੀ ਗੱਡੀਆਂ ਲੈ ਕੇ ਜਾਣੀਆਂ, ਜਿੰਨੇ ਵੀ ਵਹੀਕਲ ਬਰਾਤ ਲੈ ਕੇ ਜਾਣੇ ਆ, ਸਾਰਿਆਂ ਤੇ ਬਕਾਇਦਾ ਕਿਸਾਨੀ ਵਾਲੇ ਝੰਡੇ ਅਤੇ ਪੋਸਟਰ ਜਿਹੜੇ ਖਨੌਰੀ ਚੱਲੋ ਦੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੋ ਮਰਨ ਵਰਤ 'ਤੇ ਬੈਠੇ ਆ, ਉਹਨਾਂ ਦੀ ਸਪੋਰਟ ਦੇ ਵਿੱਚ ਜੋ ਰਤਨਪੁਰਾ, ਸ਼ੰਭੂ ਦੇ ਖਨੌਰੀ ਤੇ ਲੰਮੇ ਸਮੇਂ ਤੋਂ ਪੂਰੇ ਦੇਸ਼ ਭਰ ਦੇ ਕਿਸਾਨਾਂ ਦੇ ਜਿਹੜਾ ਹੱਕੀ ਮੰਗਾਂ ਲਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਬਿਨਾਂ ਕਿਸੇ ਅਨਾਜ ਦਾ ਦਾਣਾ ਖਾਧੇ ਤੋਂ ਅੱਜ ਚੁਰਾਸੀ ਦਿਨਾਂ ਤੋਂ ਮਰਨ ਵਰਤ 'ਤੇ ਬੈਠੇ ਹਨ, ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਕਿਹਾ ਸੀ ਆਪਾਂ ਪ੍ਰਚਾਰ ਕਰਨਾ। ਬਹੁਤ ਹੀ ਵਧੀਆ ਲੱਗਿਆ ਜਦੋਂ ਕਿ ਨੌਜਵਾਨ ਅੱਜ ਕੱਲ੍ਹ ਵਿਦੇਸ਼ਾਂ ਦੇ ਵਿੱਚ ਜਾ ਰਹੇ ਆ। ਜੇ ਕੋਈ ਨੌਜਵਾਨ ਆਪਦੇ ਖੇਤੀ ਖਾਤਰ, ਜ਼ਮੀਨ ਖਾਤਰ ਇਸ ਅੰਦੋਲਨਾਂ ਦੇ ਵਿੱਚ ਜਿਹੜੇ ਹਿੱਸਾ ਲੈਂਦੇ ਆ, ਅੱਜ ਆਪਣੇ ਖੁਸ਼ੀ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਅੰਦੋਲਨ ਨੂੰ ਵੀ ਮਤਲਬ ਲੋਕਾਂ ਦੇ ਵਿੱਚ ਲਿਜਾਣ ਦੀ ਜਿਹੜੀ ਹੈਗੀ ਆ ਗੱਲ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Aone Punjabi TV ਲਈ ਮਾਨਸਾ ਤੋਂ ਜੁਗਰਾਜ ਚਹਿਲ ਦੀ ਰਿਪੋਰਟ।